ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਝਾੜ ਰਹੇ ਹਾਂ ਜੀ ਬੀਜ। ਇੱਧਰ ਆਈਆਂ ਹੋਈਆਂ ਨੇ ਸੰਗਤਾਂ ਦੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਝਾੜ ਰਹੇ ਹਾਂ ਜੀ ਬੀਜ। ਇੱਧਰ ਆਈਆਂ ਹੋਈਆਂ ਨੇ ਸੰਗਤਾਂ, ਦੋ ਬੰਦੇ ਇੱਧਰ ਅਤੇ ਦੋ ਸਾਹਮਣੇ ਵੱਢੀ ਜਾਂਦੇ ਝੋਨਾ, ਤੇ ਮੈਂ ਜਿਹੜਾ ਡਿਲੀਵਰੀ ਕਰਦਾ ਇਹਨਾਂ ਨੂੰ ਨੇੜੇ ਲਿਆ ਕੇ ਤੇ ਇਸ ਤਰ੍ਹਾਂ ਮਾਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਇੱਧਰ ਰੱਖਦੇ ਨੇ। ਆਪਦਾ ਬੀਜ ਝਾੜ ਕੇ ਰੱਖ ਰਹੇ ਹਾਂ ਜੀ ਸੁਪਰ ਦੋ ਸੌ ਬਾਰਾਂ ਪਰਮਲ ਵੈਰਾਈਟੀ ਦਾ। ਤੇ ਇੱਧਰ ਦੇਖੋ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ ਤੇ ਆਪਦਾ ਆਪਦਾ ਬੀਜ ਤੁਸੀਂ ਝਾੜ ਕੇ ਰੱਖੋ।
ਆਪਦਾ ਬਾਈ ਬੀ ਲਓ ਝਾੜ,
ਤੁਹਾਨੂੰ ਦਿਖਾਉਣੇ ਆ, ਆਜੋ ਆਜੋ ਇੱਧਰ ਨੇੜੇ।
ਤੇ ਗਾਂਹ ਨੂੰ ਬਾਈ
ਇੱਕ ਨੰਬਰ ਦਾਣਾ ਜੀ, ਇੱਕ ਨੰਬਰ ਦਾਣਾ। ਕੋਈ ਕੋਈ ਹਰਾ ਹੁੰਦਾ ਵਿੱਚ, ਉਹ ਆਪੇ ਸੁੱਕ ਜੂਗਾ ਜੇ ਧੁੱਪੇ ਸੁਕਾਇਆ। ਤੇ ਐਂ ਕਰ ਕਰਕੇ ਮੁੰਡੇ ਮਾਰਦੇ ਆ ਪੁਰਾਣੇ ਸਮਾਂ ਵਾਂਗੂ ਡਰੰਮਾਂ ਤੇ। ਤੇ ਸਾਹਮਣੇ ਲੱਗੇ ਪਏ ਆ ਮੇਰੇ ਵੀਰ ਵੱਢਣ। ਮਾਹੌਲ ਠੀਕ ਹੈ ਜੀ ਪੂਰਾ। ਥੋੜੀ ਜਿਹੀ ਗਰਮੀ ਲੱਗਦੀ, ਧੁੱਪ ਥੋੜੀ ਜ਼ਿਆਦਾ ਅੱਜ ਮੌਸਮ ਸਾਫ਼ ਕਰਕੇ। ਤੇ ਵੇਖੋ ਤੁਸੀਂ, ਬਹੁਤ ਸੋਹਣਾ ਸੱਜਿਆ ਹੋਇਆ ਝੋਨਾ, ਫੱਬਿਆ ਹੋਇਆ ਝੋਨਾ।
ਆਪੋ ਆਪਦਾ ਬੀ ਬਾਈ ਜੀ ਸਾਰੇ
ਬੀਜ ਜ਼ਰੂਰ ਝਾੜ ਕੇ ਰੱਖਿਆ ਕਰੋ ਆਪਦਾ ਆਪਦਾ, ਮੌਕੇ ਤੇ ਭਾਵੇਂ ਜਿਹੜਾ ਮਰਜ਼ੀ ਬੀਜ ਲਓ।
ਸਮੱਸਿਆ ਆਊਗੀ।
ਪਿਛਲੀ ਵਾਰ ਜਿਹੜਾ ਜਦੋਂ ਐਤਕੀ ਬਾਹਲੀ ਬਲੈਕ ਹੋਈ ਸੀ ਝੋਨੇ, ਦੋ ਸੌ ਬਾਰਾਂ ਦਾ ਬੀਜ ਮਿਲਿਆ ਨਹੀਂ ਸੀਗਾ ਲੋਕਾਂ ਨੂੰ, ਮਾੜਾ ਚੰਗਾ ਬੀਜ ਦੇਈ ਗਈ ਸੀਗੇ। ਤਾਂ ਕਰਕੇ ਆਪਦਾ ਆਪਦਾ ਝਾੜ ਕੇ ਰੱਖਿਆ ਕਰੋ ਵੀ ਮੌਕੇ ਤੇ ਜਿਹੜਾ ਮਰਜ਼ੀ ਬੀਜ ਲੈ ਲਿਆ ਕੇ ਜਿਹੜਾ ਤੁਹਾਨੂੰ ਮਿਲ ਜੇ, ਠੀਕ ਹੈ ਜੀ। ਤੇ ਸਾਡੇ ਤਾਂ ਅਸੀਂ ਤਿੰਨ ਚਾਰ ਸਾਲ ਹੋ ਗਏ ਇਹੀ ਝੋਨਾ ਲਾਉਣੇ ਆ, ਸਭ ਤੋਂ ਵਧੀਆ ਹੁੰਦਾ ਇਹ ਸੁਪਰ ਦੋ ਸੌ ਬਾਰਾਂ। ਪਹਿਲਾਂ ਦੋ ਸੌ ਬਾਰਾਂ ਲਾਉਂਦੇ ਹੁੰਦੇ ਸੀਗੇ ਤੇ ਡਿੱਗਦਾ ਬਹੁਤ ਘੱਟ ਆ ਜੀ। ਤੇ ਅੱਗੇ ਆਪਾਂ ਹੁਣ, ਹਾਂਜੀ ਵੀਰੋ, ਝੋਨੇ ਦਾ ਬੀਜ ਝਾੜ ਰਹੇ ਆਂਗੇ। ਵੈਰਾਈਟੀ ਕਿਹੜੀ ਇਹ? ਸੁਪਰ ਦੋ ਸੌ ਬਾਰਾਂ। ਹਰ ਸਾਲ ਆਪਾਂ ਇਹ ਵੈਰਾਈਟੀ ਲਾਉਣੇ ਆ। ਪਹਿਲਾਂ ਦੋ ਸੌ ਬਾਰਾਂ ਆਉਂਦਾ ਹੁੰਦਾ ਸੀਗਾ, ਦੋ ਕੁ ਸਾਲਾਂ ਦਾ ਸੁਪਰ ਦੋ ਸੌ ਬਾਰਾਂ ਜਿਹੜਾ ਆਇਆ ਹੋਇਆ, ਠੀਕ ਹੈ ਜੀ। ਤੇ ਤੁਸੀਂ ਇਹ ਡਿੱਗਦਾ ਬਹੁਤ ਘੱਟ ਆ ਝੋਨਾ, ਇਹ ਇਹਦੀ ਖਾਸੀਅਤ ਆ ਜੀ। ਤੇ ਫੱਬਿਆ ਹੋਇਆ ਝੋਨਾ, ਕੱਦ ਪੂਰਾ ਝੋਨੇ ਤੁਸੀਂ ਦੇਖ ਲਓ, ਤੇ ਸੱਤਰ ਤੋਂ ਪਲੱਸ ਹੀ ਇਹ ਰਹਿੰਦਾ। ਇੱਧਰ ਆਪਣੇ ਸੰਦੇ ਸੰਦੇੜੇ ਖੜੇ ਹੋਏ ਆ ਜੀ, ਸਾਹਮਣੇ ਆਸ਼ਾ ਟਰੈਕਟਰ ਤੇ ਇੱਧਰ ਆਪਣਾ ਬੁਲਟ ਖੜਾ ਹੋਇਆ ਜੀ, ਠੀਕ ਹੈ। ਤੇ ਦੋ ਬੰਦੇ ਝਾੜਦੇ ਨੇ ਡਰਮ ਤੇ ਮਾਰ ਕੇ, ਆਪਾਂ ਇਹਨਾਂ ਨੂੰ ਨੇੜੇ ਲਿਆ ਕੇ ਦਿੰਨੇ ਆ ਉਧਰੋਂ ਚੱਕ ਚੱਕ ਕੇ। ਇਹ ਰਾਹ ਦੇ ਨਾਲ ਨਾਲ ਤਾਂ ਕਰਕੇ ਵੱਢ ਰਹੇ ਆ ਕਿਉਂਕਿ ਸੁੱਕਿਆ ਹੋਇਆ ਇਹ ਝੋਨਾ ਬਿਲਕੁਲ ਤੇ ਮੋਟਾ ਦਾਣਾ ਹੈਗਾ, ਕਿਉਂਕਿ ਪਾਣੀ ਥੋੜਾ ਜਿਹਾ ਘੱਟ ਲੱਗਦਾ ਹੁੰਦਾ ਨਾਲ ਨਾਲ ਉਚਾਈ ਕਰਕੇ। ਦੋ ਬੰਦੇ ਉੱਧਰ ਸਿਰੇ ਤੱਕਰ ਇਹ ਵੱਢ ਰਹੇ ਨੇ ਆਹ ਪੱਟੀ, ਤੇ ਇਹ ਝਾੜ ਝਾੜ ਕੇ ਇੱਧਰ ਰੱਖੀ ਜਾਂਦੇ ਨੇ। ਇਹ ਜਦੋਂ ਆਪਾਂ ਝਾੜ ਲਿਆ, ਇਹ ਵੀ ਧਿਆਨ ਰੱਖਿਓ ਕਿ ਜਿਹੜਾ ਥੱਲੇ ਥਾਂ ਖਾਲੀ ਨੰਗਾ ਹੋ ਗਿਆ ਨਾ, ਇਹ ਸੁੱਕ ਜਾਂਦਾ, ਮੁੜ ਕੇ ਕਣਕ ਨਹੀਂ ਉੱਗਰਨੀ। ਤੇ ਜਿਹੜਾ ਆਹ ਖਾਲੀ ਆ ਚੀਜ਼, ਇਹ ਆਪਾਂ ਸਾਰੀ ਇਹ ਤੇ ਖਿਲਾਰ ਦੇਣੀ ਆ ਜਦੋਂ ਝਾੜ ਲਿਆ ਆਪਾਂ ਵੀ, ਜਿਸ ਕਰਕੇ ਕਿ ਧਰਤੀ ਸੁੱਕਦੀ ਨਹੀਂ ਆਪਣੀ ਤੇ ਆਪਣਾ ਜਿਹੜਾ ਕਣਕ ਦਾ ਬੀਜ ਆ ਉਹ ਚੰਗੀ ਤਰ੍ਹਾਂ ਉੱਗਰ ਆਊਗਾ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਤੇ ਬੀਜ ਆਪਦਾ ਇਸ ਕਰਕੇ ਝਾੜਦੇ ਆ ਕਿਉਂਕਿ ਬਿਮਾਰੀਆਂ ਇਸ ਵਾਰ ਬਹੁਤ ਲੋਕਾਂ ਦੇ ਬੀਜਾਂ ਨੂੰ ਲੱਗੀਆਂ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਬੌਣੇ ਰੋਗ ਦੀ ਸਮੱਸਿਆ ਵੀ ਆ ਸਕਦੀ ਹੈ।
ਤਾਂ ਕਰਕੇ ਆਪਦਾ ਆਪਦਾ ਬੀਜ ਜ਼ਰੂਰ ਝਾੜ ਕੇ ਰੱਖਿਓ। ਮੌਕੇ ਤੇ ਜਿਹੜਾ ਮਰਜ਼ੀ ਤੁਸੀਂ ਬੀਜ ਆ ਜਿਹੜਾ ਉਹ ਲੈ ਕੇ ਤੁਸੀਂ ਬਾਜ਼ਾਰ 'ਚੋਂ ਕਰ ਸਕਦੇ ਹੋ। ਪਿਛਲੀ ਵਾਰ ਬਲੈਕ ਬਹੁਤ ਚੱਲੀ ਸੀਗੀ ਦੋ ਸੌ ਬਾਰਾਂ ਦੀ, ਤੇ ਇਸ ਕਰਕੇ ਆਪਾਂ ਪਹਿਲਾਂ ਹੀ ਆਪਦਾ ਜਿਹੜਾ ਵਧੀਆ ਜਿੱਥੋਂ ਨਾਲ ਨਾਲ ਉੱਚਾ ਜਿਹੜੀ ਜਗ੍ਹਾ ਸੀਗੀ ਤੇ ਜਿਹੜੇ ਦਾਣੇ ਮੋਟੇ ਆ ਪੂਰੇ ਸੁਪਰ ਦੋ ਸੌ ਬਾਰਾਂ ਦੇ, ਇਹ ਝਾੜ ਕੇ ਆਪਾਂ ਰੱਖ ਰਹੇ ਹਾਂ।
ਬਾਈ ਠੱਗੇ ਨਾ ਜਾਇਓ ਜੀ।
ਤੇ ਆਪਦਾ ਘਰ ਦਾ ਬੀਜ ਆ ਜਿਹੜਾ ਉਹ ਉਹਦਾ ਕਾਮਯਾਬ ਹੁੰਦਾ, ਠੀਕ ਆ ਜੀ। ਤੇ ਅੱਗੇ ਆਪਾਂ ਕਰਦੇ ਹਾਂ ਗੱਲਬਾਤ। ਤੇ ਚਾਹ ਦਾ ਟਾਈਮ ਹੋ ਗਿਆ ਤੇ ਚਾਹ ਆ ਗਈ ਆ ਬਈ ਸਾਡੀ।
ਚਾਹ ਤਾਂ ਤੜਕੇ ਦੀ ਆਈ ਸੀ ਬਾਈ।
ਹਾਂ, ਆਹ ਦੇਖੋ ਜੀ ਸਾਹਮਣੇ ਦੋ ਬੰਦੇ ਆ ਗਏ, ਇੱਕ ਬੱਚਾ ਸਾਡਾ, ਇੱਕ ਵੱਡਾ।
ਚਾਹ ਦਾ ਕੰਮ ਇਹਨੂੰ ਵੀ ਨਾਲ ਪੂਰਾ ਚੰਡ ਕੇ ਰੱਖੀਦਾ ਜੀ।
ਬੱਚਿਆਂ ਨੂੰ ਸਿਖਾਉਣਾ ਚਾਹੀਦਾ ਕਿਵੇਂ ਕੰਮ ਹੁੰਦਾ।
ਬੱਚੇ ਨੂੰ ਬਾਈ ਪੂਰਾ ਕੰਮ ਲੈਣਾ ਬੱਚੇ ਨੂੰ ਪੂਰਾ।
ਇਹ ਤੋਂ ਬਾਅਦ ਚਾਹ ਪੀਂਦੇ ਆ ਹੁਣ।
ਆ ਗਏ ਜੀ ਸਰਦਾਰ, ਛੋਟੇ ਸਰਦਾਰ ਸਾਹਿਬ।
ਆ ਗਏ,
ਤੈਨੂੰ ਵਾਰਾ ਕਰ ਛੋਟੇ ਸਰਦਾਰ ਸਾਹਿਬ ਆ ਗਏ।
ਝੋਨਾ ਆ ਗਏ ਜੀ। ਤੈਨੂੰ ਵਾਰਾ ਕਰਦੇ ਰੱਖਿਆ ਓਏ।
ਆਇਆ ਜੀ ਕਰਨ ਵੀਰ ਉਰੇ।
ਓਏ ਜੇ ਨਿਕਲਦੀ ਹੈ
ਇਹ ਬਾਈ ਸਪਰੇਆਂ ਤਿੰਨ ਭਾਲਦਾ ਹੁੰਦਾ ਬਾਸਮਤੀ।
ਆ ਕਰੇ ਰਹਾ ਕਹੋ ਓਏ
ਕੁਝ ਹੋਵੇ ਨਾ ਹੋਵੇ, ਸਪਰੇਅ ਕਰਦੇ ਜਦੋਂ ਉਹ ਬਣਨੀ ਸ਼ੁਰੂ ਹੋ ਜੇ।
ਉਧਰ ਸਪਰੇਆਂ ਤਾਂ ਦੋ ਕਰਤੀਆਂ।
ਮਖਰਿਆਈ ਸਾਹਿਬ ਆ ਝੋਲਾ ਦਿਓ।
ਚੋਲਾਈ ਕਰਨਾ ਮੈਂ।
ਆ ਭਾਂਡੇ ਪਾ ਲਾਂਗੇ ਵਿੱਚ ਭਰਾਵਾ।
ਹੁਣ ਰੋਟੀ ਉਸ ਹਿਸਾਬ ਨਾਲ ਪਹਿਲੀ ਦੱਸਦੀ ਘਰੇ। ਨਾਲੇ ਬਲਜੀਤ ਕਹਿੰਦਾ ਮੈਂ ਜਾਊਂਗਾ।
ਜਿਹੜਾ ਮਰਜ਼ੀ ਲਿਆਵੇ ਯਾਰ,
ਪੁੱਛ ਲਈ ਬਲਜੀਤ ਤੋਂ।
ਉਹ ਕੋਈ ਐਡੀ ਚਾਹ ਵੀ ਹੈ ਨਹੀਂ ਜੀ ਤੇਰਾ ਲਿਆ।
ਨਹੀਂ, ਮੈਂ ਇਹ ਭੁੱਖੇ ਮਰਨੇ।
ਉਹ ਜਦੋਂ ਲੱਗੀ ਕੋਈ ਨਹੀਂ ਖਾ ਲਾਂਗੇ, ਤੁਸੀਂ ਤਾਂ ਨਹੀਂ ਖਾਣੀਆਂ ਕੰਜਰ ਹੁਣ ਤਾਂ
ਮੈਂ ਤਾਂ ਕਹਿੰਦਾ ਲਿਆਈ ਉਹਨੇ ਰੋਟੀ ਅੱਜ ਖਾਂਦੇ।
ਰੋਟੀਆਂ ਵੱਧ ਪਕਾਉਣੀਆਂ ਪੈਣਗੀਆਂ, ਬੰਦੇ ਵਾਲੇ ਆ। ਸਤਿ ਸ੍ਰੀ ਅਕਾਲ।
ਇੱਕ ਦਾਣਾ ਮੰਡੀ ਚ ਵੇਖੀ ਗਏ ਨਾ ਸਹੀ।
ਹਾਂ ਵੀ ਵਧੀਆ। ਚਾਹ ਪੀ ਲਓ ਜੀ, ਆ ਚਾਹ ਦਿਖਾ ਦਿਓ ਆਪਣੀ ਲਾਲ ਰੰਗ ਦੀ ਚਾਹ ਜਿਹੜੀ ਸਪੈਸ਼ਲ ਕੰਮ ਕਰਦੀ ਖੇਤ ਦੇ ਵਿੱਚ।
ਉਹ ਆਂਹਦਾ ਸਾਨੂੰ ਗਿਆਰਾਂ ਵਜ ਕਹਿੰਦਾ ਮੈਨੂੰ ਐ ਮੇਰੇ ਮੇਰੀ ਫੇਰ ਕਹਿੰਦਾ ਮੈਂ ਜਦੋਂ ਦੋ ਕੁ ਵਜੇ ਜਦੋਂ ਅੱਖ ਖੁੱਲੀ ਤੇ ਕਹਿੰਦਾ ਮੈਂ ਚੱਕਿਆ ਸਾਈਕਲ ਆਇਆ ਤੇ ਛੇਰ ਕੇ ਬਾਹਰ ਚ ਵੱਜੇ ਚੱਲ ਗਿਆ।
ਠੀਕ ਹੈ ਜੀ, ਤੁਸੀਂ ਵੀ ਪੀ ਸਕਦੇ ਹੋ ਆ ਕੇ। ਤੇ ਜੀ ਆਈ ਵੀਡੀਓ।
ਪੌਣੇ ਜੇ ਭਿੱਜੇ ਕਿਉਂ ਰੰਗੀ ਹੋ ਯਾਰ।
ਰੰਗ ਆ ਭਾਵੇਂ ਮੇਰੇ ਨਵੇਂ ਸੂਟ ਦੇ ਪਾਉਣੇ ਆ, ਸਾਡੇ ਪੁਰਾਣਾ ਜਿਵੇਂ ਨਹੀਂ ਬਣਾਉਂਦੇ ਹੁੰਦੇ ਗੇ।
ਖਾਓ ਜੀ ਰੋਟੀ ਖਾਓ। ਇਦਾਂ ਰੋਟੀ ਆ। ਆ ਵੇਖੋ ਜੀ ਸਪੈਸ਼ਲ ਗੁੜ ਆ, ਇਹੋ ਜਿਹੇ ਕੰਮ 'ਚ ਗੁੜ ਜਦੋਂ ਫੱਕ ਫੁੱਕ ਵਾਲਾ ਕੰਮ ਕਰਦੇ ਆ ਆਪਾਂ ਹਨਾ,
ਗੱਲ ਸਮਝਿਆ? ਜਿਹੜਾ ਪਾ ਲਿਆ ਲੀੜਾ ਉਹਦੇ ਪਾਉਣੇ ਨਹੀਂ ਬਣਾਉਂਦੇ ਹੁੰਦੇ।
ਉਹ ਨਹੀਂ ਓਏ ਐ ਨਹੀਂ, ਮੈਂ ਤਾਂ ਮੈਂ ਕਿਹਾ ਮੈਂ ਕਿਤੇ
ਵਧੀਆ ਕੰਮ ਆਪਣਾ। ਚਾਹ ਚੂ
ਨਹੀਂ ਨਹੀਂ, ਮੈਂ ਲੀੜਾ ਲਿਆਇਆ ਸੀ ਨਵਾਂ,
ਭਿੱਜਿਆ ਆ ਨਾ ਹੈ ਸੁੱਕਾ ਮੈਨੂੰ ਲੱਗਦਾ ਹੀ ਭਿੱਜਿਆ ਹੁੰਦਾ।
ਆਜ ਰੋਟੀ ਛਕ ਲਓ। ਝੋਨੇ ਵੇਖੋ ਆਪਣੇ ਇਹਦੇ ਦੋ ਸੌ ਬਾਰਾਂ ਹੀ ਸਾਰਾ ਚਾਰੇ ਪਾਸੇ ਆਪਣਾ ਹੀ ਝੋਨਾ
ਮੇਰਾ ਕੁੜਤਾ ਪਜਾਮਾ ਵੀ ਸਵਾਉਣਾ।
ਮੈਨੂੰ ਤਾਂ ਦੋ ਦੇ ਦੇ।
ਮਹਾਰਾਜ ਦੀ ਕਿਰਪਾ ਨਾਲ। ਆਹ
ਪੰਜ ਲੈ ਲਾ ਭਾਵੇਂ
ਨਾ ਨਾ
ਬੰਦੇ ਨੂੰ ਭੁੱਖ ਹੀ ਨਹੀਂ
ਸੱਤ ਸੱਤ ਆਈਆਂ,
ਨਾ ਨਾ ਨਹੀਂ
ਲੱਗਦੀ, ਪੰਜ ਖਾ ਕੇ ਕਹਿੰਦਾ ਬੱਸ ਕਰ ਜਾਂਦੇ।
ਸੱਤ ਸੱਤ ਆਈਆਂ।
ਉਹ ਦੋ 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 ਯਾਰ ਦੋ ਦੋ ਦੇ ਬਾਈ ਬਣ ਕੇ।
ਦੋ ਵਾਰੀ ਪੰਜ ਪੰਜ। ਠੀਕ ਹੈ ਜੀ। ਲੋ ਵੀ ਦੋਸਤੋ, ਦੋ ਕੁਆਂਟਲ ਦਾ ਝਾੜ ਲਿਆ, ਵੀਹ ਪੱਚੀ ਕਿੱਲੋ ਹੋਰ ਝਾੜਨਾ ਵੀ। ਤੇ ਆਪਾਂ ਨਾਲ ਦੇ ਨਾਲ ਜਿਹੜਾ ਝਾੜਿਆ ਸੀਗਾ ਬੀਜ, ਜਿਹੜੀ ਪਰਾਲੀ ਵਧੀ ਸੀ, ਉਹ ਆਪਣਾ ਜਿਹੜਾ ਜਗ੍ਹਾ ਢੱਕਤੀ ਹੈਗੀ, ਤਾਂ ਕਰਕੇ ਵੀ ਜਿਹੜੇ ਜਗ੍ਹਾ ਨਾ ਸੁੱਕ ਜੇ ਹਨਾ, ਮੁੜ ਕੇ ਖੁਸ਼ਕ ਹੋ ਜਾਂਦੀ ਤੇ ਕਣਕ ਨਹੀਂ ਉੱਗਰਦੀ। ਤੇ ਆਪਾਂ ਉਹ ਜਗ੍ਹਾ ਤੇ ਵੀ ਇਹ ਵੀ ਧਿਆਨ ਜ਼ਰੂਰ ਰੱਖਿਆ ਕਰੋ। ਸੁੱਖ ਨਾਲ ਵਾਹਣ ਕਾਫੀ ਹੋਣ ਕਰਕੇ ਤੇ ਢਾਈ ਕੁਆਂਟਲ ਦੇ ਕਰੀਬ ਆਪਾਂ ਝਾੜਾਂਗੇ। ਤੇ ਇੱਕ ਦੋ ਘਰ ਹੋਰ ਨਾਲ ਲੱਗੇ ਹੋਏ ਨੇ ਆਪਣੇ। ਆਹ ਸਿਸਟਮ ਹੈ ਜੀ। ਫਿਰ ਹੋਰ ਵੱਢ ਰਹੇ ਆ ਜਿੱਥੇ ਇੱਥੇ ਮੋਟੇ ਜਿਹੇ ਦਾਣੇ ਸਾਨੂੰ ਲੱਗੇ।
ਇਹ ਸੂਪ ਹੀ ਨਾ ਬੱਚਾ ਇੱਕ
ਹਾਂਜੀ ਵੀਰੋ, ਤੇ ਕੰਮ ਆਪਾਂ ਕਰਤਾ ਕਲੀਅਰ, ਤੇ ਆਹ ਬੀਜ ਜਿਹੜਾ ਰੱਖ ਲਿਆ ਆਪਾਂ ਦੋ ਸੌ ਬਾਰਾਂ ਦਾ, ਠੀਕ ਹੈ ਜੀ।
ਝਾੜ ਲਿਆ ਜੀ ਝੋਨਾ ਹੁਣ। ਹੁਣ ਹੈਗੀ ਘਰ ਦੀ ਤੇ।
ਦਿਹਾੜੀ ਤਾਂ ਸਾਰੀ ਲਹਿ ਗਈ, ਪਰ ਮਿਹਨਤ ਦਾ ਫਲ ਆ ਜਿਹੜਾ ਮਿੱਠਾ ਹੁੰਦਾ। ਬਹੁਤ ਸੋਹਣਾ ਸੀਨ ਆ ਸ਼ਾਮ ਦਾ, ਠੀਕ ਹੈ ਜੀ, ਸ਼ਾਮ ਦਾ। ਤੇ ਜ਼ੋਰ ਤਾਂ ਲੱਗਿਆ, ਪਰ ਇਹਦਾ ਸਕੂਨ ਆਊਗਾ ਜਦੋਂ ਆਪਾਂ ਗਾਂਹ ਨੂੰ ਪੂਰਾ ਚੰਗਾ ਆਪਣੇ ਬੀਜ ਆਪਣੇ ਹੋਇਆ, ਵਧੀਆ ਫਸਲ ਹੋਊਗੀ। ਇਸ ਕਰਕੇ ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਤੁਸੀਂ ਵੀ ਝਾੜ ਕੇ ਰੱਖ ਲਓ, ਤੇ ਕਿਹੜੀ ਕਿਹੜੀ ਵਰਾਇਟੀ ਲਾਈ ਹੈ ਤੇ ਇਹ ਵੀ ਦੱਸਿਓ, ਤੇ ਜੇ ਤੁਸੀਂ ਕਿਹੜੀ ਲਾਓਗੇ ਗਾਂਹ ਨੂੰ ਬੀਜ ਝਾੜੋਗੇ ਉਹ ਵੀ ਜ਼ਰੂਰ ਦੱਸਿਓ ਮੇਰੇ ਵੀਰੋ। ਤੇ ਇਸ ਤਰ੍ਹਾਂ ਦਾ ਹਾਲ ਸਾਰਾ ਸਾਡਾ ਹੋ ਗਿਆ ਜੀ।
ਬੰਦਿਆਂ ਨੇ ਸਮਾਨ ਝਾੜਤਾ, ਮੁੱਕੇ ਮਾਕੇ ਝਾੜਤੇ ਜੀ।
ਸ਼ਾਮ ਦੇ ਸੀਨ ਤੁਹਾਨੂੰ ਦਿਖਾਉਣੇ ਆ। ਗੁਰਵਿੰਦਰ ਸਿੰਘ ਤੇ ਦੋ ਢਾਈ ਕੁਇੰਟਲ ਦੇ ਕਰੀਬ ਆਪਾਂ ਬੀਜ ਝਾੜ ਲਿਆ, ਤੇ ਹੁਣ ਆਪਾਂ ਰਵਾਨਗੀ ਫੜਦੇ ਆ। ਤੇ ਦੇਖੋ ਜੀ, ਤੇ ਝੋਨਾ ਇੱਧਰ ਬਾਸਮਤੀ ਲੱਗਿਆ ਹੋਇਆ, ਉਧਰ ਸ਼ਾਮ ਦੇ ਦ੍ਰਿਸ਼ ਦੇਖੋ ਬਹੁਤ ਸੋਹਣੇ ਆ। ਇੱਧਰ ਜੱਗੂ ਸਿੰਘ ਜੀ, ਠੀਕ ਹੈ ਜੀ,
ਸਤਿ ਸ੍ਰੀ ਅਕਾਲ ਜੀ।
ਓਕੇ ਜੀ। ਦੋ ਕੁਇੰਟਲ ਦੇ ਕਰੀਬ ਆਪਾਂ ਝਾੜ ਲਿਆ ਝੋਨਾ। ਐ ਆਹ ਕਿਤੇ ਕਿਤੇ ਅੱਗ ਉੱਗ ਵੀ ਲੱਗੀ ਹੋਊਗੀ। ਇੱਧਰ ਬਠਿੰਡਾ, ਇੱਧਰ ਮੁਕਤਸਰ, ਆਹ ਹਾਲਾਤ ਹੈ ਜੀ। ਤੇ ਇੱਧਰ ਆਪਣਾ ਪਿੰਡ ਆ ਜੀ, ਇੱਧਰ ਗੁਰਸਰ ਸਾਹਿਬ ਹੈ ਜੀ, ਇੱਧਰ ਦੀ ਅਸੀਂ ਜਾਵਾਂਗੇ, ਠੀਕ ਹੈ ਜੀ। ਆ ਸਲਮਾਨ ਖਾਨ ਵਾਲਾ ਬ੍ਰੈਸਲੇਟ ਲਈ ਫਿਰਦਾ ਮੁੰਡਾ ਇੱਧਰ।
ਐਂ ਵੀ
ਤੇ ਘਰੇ ਆ ਕੇ ਬਾਈ ਜੀ ਬੀ ਆਪਾਂ ਖਿਲਾਰਤਾ ਹੈਗਾ, ਤੇ ਇਹਨੂੰ ਗੱਟਿਆਂ ਦੇ ਵਿੱਚ ਜਦੋਂ ਝਾੜ ਲੈਂਦੇ ਨਾ ਉਦੋਂ ਹੀ ਪਾਉਣਾ ਚਾਹੀਦਾ ਵੀ ਜਦੋਂ ਸ਼ਾਮ ਨੂੰ ਆਪਾਂ ਤੁਰਨਾ, ਕਿਉਂਕਿ ਇਹ ਥੋੜ੍ਹਾ ਜਿਹਾ ਗਿੱਲਾ ਵਿੱਚ ਸਲਾਬਾ ਹੁੰਦਾ। ਜੇ ਆਪਾਂ ਗੱਟਿਆਂ 'ਚ ਨਾਲ ਦੀ ਨਾਲ ਪਾਈ ਜਾਂਦੇ ਤਾਂ ਖਰਾਬ ਹੋ ਜਾਂਦਾ। ਚਾਰ ਪੰਜ ਦਿਨ ਧੁੱਪ ਲਵਾਂਗੇ, ਉਸ ਤੋਂ ਬਾਅਦ ਸਾਂਭ ਦਾਂਗੇ।